ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਤੁਹਾਨੂੰ ਦਿਖਾ ਰਹੇ ਹਾਂ ਕੁੜਤਾ ਪਜਾਮਾ ਵੈਰਾਈਟੀ ਜੀ। ਕੱਪੜਾ ਦੇਖੋ ਜੀ, ਰੇਸ਼ਮ ਵਰਗਾ ਕੱਪੜਾ, ਬਿਲਕੁਲ ਵਧੀਆ ਕੁੜਤੇ ਪਜਾਮੇ ਦੀ ਵੈਰਾਈਟੀ ਆ ਗਈ ਜੀ ਗਰਮੀ ਵਾਲੀ। ਕਲਰ ਆ ਗਏ ਇਹਦੇ ਵਿੱਚ ਘੱਟ ਤੋਂ ਘੱਟ ਪੱਚੀ ਤੋਂ ਤੀਹ, ਪੱਚੀ ਤੀਹ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਸਾਰੇ ਕੁੜਤਾ ਪਜਾਮੇ ਦੇ ਕਲਰ ਬਹੁਤ ਸੋਹਣੇ ਕਲਰਾਂ ਦੇ ਵਿੱਚ ਮਾਲ ਹੈ, ਚਾਹੇ ਡਾਰਕ ਚਾਹੇ ਲਾਈਟ। ਸਮੇਤ ਵਾਈਟ ਰੰਗ ਵੀ ਆ ਗਿਆ ਇਹਦੇ ਵਿੱਚ, ਵਾਈਟ ਕਲਰ ਵੀ ਆ ਗਿਆ, ਬਲੈਕ ਵੀ ਆ ਗਿਆ ਜੀ, ਵਾਈਟ ਵੀ ਹੈ, ਬਲੈਕ ਵੀ ਹੈ, ਸਾਰੇ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਜੀ ਇਹ ਸੇਲ ਮੇਲੇ ਦੇ ਉੱਤੇ ਜੀ। ਇਹ ਇਹਦਾ ਰੇਟ ਸਿਰਫ ਢਾਈ ਸੌ ਰੁਪਇਆ ਕਰਤਾ ਜੀ। ਪੰਜ ਮੀਟਰ ਦਾ ਕੁੜਤਾ ਪਜਾਮਾ ਢਾਈ ਸੌ ਦੇ ਵਿੱਚ ਕਰਤਾ ਜੀ। ਪੂਰਾ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਜੀ, ਰੇਸ਼ਮ ਵਰਗਾ ਹੰਢਾਉਣ ਵਾਲਾ ਕੱਪੜਾ ਜੀ, ਗਰਮੀ ਵਾਲਾ ਹੰਢਣਸਾਰ ਕੱਪੜਾ, ਸਿਰਫ ਢਾਈ ਸੌ ਰੁਪਏ ਦਾ ਕੁੜਤਾ ਪਜਾਮਾ ਜੀ। ਵੀਹ ਤੋਂ ਪੱਚੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ, ਜਿੰਨੇ ਮਰਜ਼ੀ ਕੁੜਤੇ ਲੈ ਸਕਦੇ ਹੋ ਜੀ। ਕਿਸੇ ਵੀ ਦੁਕਾਨਦਾਰ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ, ਜਿੰਨੇ ਮਰਜ਼ੀ ਕੁੜਤੇ ਮੈਂ ਲੈਣੇ ਹੈਗੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਸੇਲ ਮੇਲਾ ਚੱਲ ਰਿਹਾ ਹੈਗਾ Bhraava Di Hatti ਦੇ ਉੱਤੇ। ਸੇਲ ਮੇਲੇ ਦੇ ਉੱਤੇ ਢਾਈ ਸੌ ਰੁਪਏ ਦੇ ਵਿੱਚ ਗਰਮੀ ਵਾਲਾ ਵਧੀਆ ਕੁੜਤਾ ਪਜਾਮਾ ਕਰਤਾ ਜੀ। ਬਿਲਕੁਲ ਪਿਓਰ ਕਾਟਨ ਦਾ ਕੁੜਤਾ ਪਜਾਮਾ ਜੀ, ਬਿਲਕੁਲ ਪਿਓਰ ਕਾਟਨ ਦਾ ਕੁੜਤਾ ਪਜਾਮਾ ਸੇਲ ਮੇਲੇ ਦੇ ਉੱਤੇ ਲੱਗ ਗਿਆ ਜੀ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਅੱਠ ਨੌ ਸੌ ਰੁਪਏ ਦਾ ਕੁੜਤਾ ਵਿਕਦਾ ਹੈਗਾ, ਸਾਡਾ ਰੇਟ ਸਿਰਫ ਚਾਰ ਸੌ ਰੁਪਏ ਹੈ ਜੀ ਇਹ। ਚਾਰ ਸੌ ਦੇ ਵਿੱਚ ਕੁੜਤਾ ਪਜਾਮਾ ਪਿਓਰ ਕਾਟਨ ਦੇ ਉੱਤੇ, ਪਿਓਰ ਕਾਟਨ ਦਾ ਕੁੜਤਾ ਪਜਾਮਾ ਜੀ, ਬਿਲਕੁਲ ਚਾਰ ਸੌ ਦਾ ਕਰਤਾ ਜੀ ਇਹ। ਵੱਡੇ ਪਣੇ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਜੀ, ਪੂਰਾ ਵਧੀਆ ਕੁਆਲਿਟੀ ਦੇ ਵਿੱਚ ਸਿਰਫ ਸਾਢੇ ਅੱਠ ਸੌ ਰੁਪਏ ਦਾ ਕਰਤਾ ਜੀ ਇਹ। ਸਾਢੇ ਅੱਠ ਸੌ ਦੇ ਵਿੱਚ, ਜਿਹੜਾ ਬਾਰਾਂ ਤੇਰਾਂ ਸੌ ਦੇ ਰੇਟ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਜੀ, ਸਾਢੇ ਅੱਠ ਸੌ ਰੁਪਏ ਦਾ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਸੇਲ ਮੇਲੇ ਦੇ ਉੱਤੇ ਜੀ। ਪੇਪਰ ਕਾਟਨ ਦਾ ਕੁੜਤਾ ਪਜਾਮਾ, ਪਿਓਰ ਪੇਪਰ ਕਾਟਨ ਦਾ ਕੁੜਤਾ ਪਜਾਮਾ ਜੀ, ਦੇਖੋ ਸਿਰਫ ਹਜ਼ਾਰ ਰੁਪਏ ਦਾ ਕਰਤਾ ਜੀ ਇਹ। ਜਿਹੜਾ ਅਠਾਰਾਂ ਸੌ ਦੋ ਹਜ਼ਾਰ ਰੁਪਏ ਦੇ ਲਗਭਗ ਵਿਕਦਾ ਹੈਗਾ, ਇੱਕ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਜੀ। ਸੇਲ ਮੇਲਾ ਚੱਲ ਰਿਹਾ Bhraava Di Hatti ਉੱਤੇ ਸੇਲ ਮੇਲੇ ਦੇ ਉੱਤੇ ਜੀ। ਵਾਟਰ ਪ੍ਰੂਫ, ਵਾਟਰ ਪ੍ਰੂਫ ਕੁੜਤਾ ਪਜਾਮਾ ਜਿਹੜਾ ਆਮ ਦੋ ਦੋ ਹਜ਼ਾਰ ਰੁਪਏ ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ ਹਜ਼ਾਰ ਰੁਪਏ ਕਰਤਾ ਜੀ। ਹਜ਼ਾਰ ਰੁਪਏ ਦੇ ਵਿੱਚ ਵਾਟਰ ਪ੍ਰੂਫ ਕੁੜਤਾ ਪਜਾਮਾ ਜਿੰਨੇ ਮਰਜ਼ੀ ਲਿਜਾ ਸਕਦੇ ਹੋ ਜੀ। ਸਾਰੀ ਗਰਮੀ ਵਾਲੀ ਵੈਰਾਈਟੀ ਪਹੁੰਚ ਚੁੱਕੀ ਹੈਗੀ, ਚਿੱਟੇ ਰੰਗਾਂ ਦੇ ਵਿੱਚ ਵੀ ਤੇ ਰੰਗਦਾਰ ਵੀ ਸਾਰੇ ਮੇਲ ਦੇ ਪਹੁੰਚ ਗਏ ਜੀ। ਸਪੈਸ਼ਲ ਚਿੱਟਾ ਕੁੜਤਾ ਵਾ ਵਧੀਆ ਜਾਨ ਵਾਲਾ ਜੀ, ਵਾਟਰ ਪ੍ਰੂਫ ਹਜ਼ਾਰ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.